ਦੇਖੋ ਬਈ, ਭਈਆਂ ਦੇ ਕਿੰਨੇ ਵੱਡੇ ਹੌਸਲੇ ਹੋ ਗਏ, ਕਿੰਨੇ ਇਹਨਾਂ ਭਈਆਂ ਦੇ ਹੌਸਲੇ ਵੱਧ ਗਏ ਆ। ਜਿਹੜੇ ਆ ਭਈਏ ਤੁਸੀਂ ਫੋਟੋ ਦੇਖ ਰਹੇ ਹੋ, ਇਹ ਬਰਨਾਲੇ ਤੋਂ ਕਿਸੇ ਜ਼ਿਮੀਂਦਾਰ ਪਰਿਵਾਰ ਦੀ ਕੁੜੀ ਕੱਢ ਕੇ ਲੈ ਗਿਆ ਤੇ ਕੁੜੀ ਵਾਲਿਆਂ ਨੇ ਇਸ ਭਈਏ ਦੇ ਪੈਰੀਂ ਹੱਥ ਲਾ ਲਾ ਕੇ ਆਪਦੀ ਕੁੜੀ ਵਾਪਸ ਕਰਾਈ ਹੈ। ਉਸ ਤੋਂ ਬਾਅਦ ਇਹ ਭਈਆ, ਹਾਂਜੀ ਕੀ ਹਾਲ ਚਾਲ ਨੇ ਭਰਾਵੋ, ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਤੁਹਾਡੇ ਨਾਲ ਮੈਂ ਘਟਨਾ ਸਾਂਝੀ ਕਰਨ ਲੱਗਿਆ, ਇਹ ਹੈਗੀ ਆ ਆਂਡਲੂ ਪਿੰਡ ਦੀ। ਇਹ ਪਿੰਡ ਰਾਏਕੋਟ ਦੇ ਕੋਲ ਪੈਂਦਾ। ਇਸ ਪਿੰਡ ਦੇ ਵਿੱਚ ਵੀਹ ਬਾਈ ਸਾਲ ਪੁਰਾਣੇ ਭਈਏ ਰਹਿੰਦੇ ਸੀਗੇ। ਉਹਨਾਂ ਦੇ ਜਿਹੜੇ ਜਵਾਕ ਜੱਲੇ ਸੀ, ਉਹ ਵੀ ਇਸ ਪਿੰਡ ਦੇ ਜੰਮੇ ਪਲੇ ਸੀਗੇ। ਜਿਹੜੇ ਹੁਣ ਭਈਆਂ ਦੇ ਜਵਾਕ ਪੰਜਾਬ 'ਚ ਜੰਮੇ ਪਲੇ ਆ, ਤੁਹਾਨੂੰ ਪਤਾ ਉਹ ਪੰਜਾਬੀ ਵਧੀਆ ਬੋਲ ਲੈਂਦੇ ਆ ਤੇ ਆਪਣੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਹੀ ਉਹ ਪੜ੍ਹਦੇ ਹੁੰਦੇ ਆ। ਵੀਹ ਬਾਈ ਸਾਲੇ ਪੁਰਾਣੇ ਬੈਠੇ ਸੀ ਤੇ ਇਹਨਾਂ ਦਾ ਇੱਕ ਮੁੰਡਾ ਸੀ ਮੋਹਿਤ ਮੋਹਿਤ ਉਹ ਹੁਣ ਪੰਜਾਬ 'ਚ ਜੰਮਿਆ ਪਲਿਆ ਸੀਗਾ, ਪੰਜਾਬੀ ਵਧੀਆ ਬੋਲ ਲੈਂਦਾ ਸੀਗਾ। ਉਹ ਹੁਣ ਫੀਲਿੰਗ ਲੈਂਦਾ ਸੀ ਮੈਂ ਤਾਂ ਪੰਜਾਬੀ ਆ ਯਾਰ। ਉਹ ਮਾਂ ਦੇ ਪੁੱਤ ਨੇ ਕੀ ਕਰਿਆ ਕਰਨਾ, ਮੋਟਰਸਾਈਕਲ ਦਾ ਸਲੈਂਸਰ ਖੋਲ ਲਿਆ ਕਰਨਾ, ਨਟ ਜਿਹੇ ਢਿੱਲੇ ਕਰ ਲਿਆ ਕਰਨੇ, ਪਟਾਕੇ ਜੇ ਮਰਾਉਂਦੇ ਫਿਰਿਆ ਕਰਨਾ ਪਿੰਡ 'ਚ, ਕਦੀ ਐਂ ਨੂੰ ਲੰਘ, ਕਦੀ ਆਉਣ ਨੂੰ ਲੰਘ, ਕਦੀ ਕਿਹੜੀ ਕੁੜੀ ਪਿੱਛੇ ਲੰਘ, ਕਦੀ ਕਿਹੜੀ ਕੁੜੀ ਪਿੱਛੇ ਲੰਘ ਗਿਆ। ਚਲੋ ਜੀ, ਪਿੰਡ ਵਾਲਿਆਂ ਨੇ ਉਦੋਂ ਵੀ ਸਮਝਾਇਆ ਵੀ ਕਾਕਾ ਇਹ ਤੁਹਾਡਾ ਬਿਹਾਰ ਨਹੀਂ ਹੈਗਾ, ਇਹ ਪੰਜਾਬ ਆ, ਮਾੜੇ ਜਿਹੇ ਬੰਦੇ ਬਣ ਜਾਓ। ਚਲੋ ਜਦੋਂ ਮਾੜਾ ਜਿਹਾ ਇਹ ਕੰਟਰੋਲ 'ਚ ਹੋ ਗਿਆ। ਉਸ ਤੋਂ ਬਾਅਦ ਇਹਦੇ ਚਾਚੇ ਦਾ ਕੋਈ ਮੁੰਡਾ ਸੀਗਾ, ਉਹ ਆਂਡਲੂ ਪਿੰਡ ਦੇ ਨੇੜੇ ਇੱਕ ਪਿੰਡ ਪੈਂਦਾ ਬਸ਼ਰਾਮਾ, ਉੱਥੋਂ ਕਿਸੇ ਪੰਜਾਬੀ ਪਰਿਵਾਰ ਦੀ ਕੁੜੀ ਕੱਢ ਲਿਆ। ਚਲੋ ਜਿਹੜਾ ਪਰਿਵਾਰ ਸੀਗਾ ਵਿਚਾਰਾ ਉਹ ਵੀ ਗਰੀਬ ਸੀਗਾ, ਮਾਤੜ ਬੰਦੇ ਸੀ, ਉਹ ਚੁੱਪ ਕਰਕੇ ਵੀ ਚੱਲ ਦਫਾ ਹੋਣ ਦੇ, ਵੀ ਜਿਹੜੀ ਮੂੰਹ ਕਾਲਾ ਕਰਨਾ ਸੀ ਤਾਂ ਕਰ ਗਈ, ਦਫਾ ਹੋਣ ਦਿਓ। ਉਹਨਾਂ ਨੇ ਪਿੱਛੋਂ ਕੋਈ ਕਾਰਵਾਈ ਨਹੀਂ ਕਰਾਈ। ਤਾਂ ਉਹ ਕੁੜੀ ਨਾਲ ਇਹਨਾਂ ਨੇ ਵਿਆਹ ਕਰਾ ਕੇ ਕੁੜੀ ਘਰੇ ਵਸਾ ਲਈ। ਹੁਣ ਇਹਨਾਂ ਦਾ ਮੂੰਹ ਪੈ ਗਿਆ ਵੀ ਯਾਰ ਇਹ ਕਿਹੜਾ ਬੋਲਦੇ ਆ, ਪਹਿਲਾਂ ਵੀ ਅਸੀਂ ਪੰਜਾਬੀਆਂ ਦੀ ਕੁੜੀ ਕੱਢ ਕੇ ਲਿਆਂਦੀ, ਘਰੇ ਵਿਆਹ ਕਰਾ ਕੇ ਵਸਾ ਲਈ, ਚੱਲ ਹੁਣ ਕਿਤੇ ਹੋਰ ਹੱਥ ਮਾਰਦੇ ਆ। ਫਿਰ ਜਿਹੜਾ ਇਹ ਮੋਹਿਤ ਭਈਆ ਸੀਗਾ, ਇਹ ਬਰਨਾਲੇ ਸਾਈਡ ਤੋਂ ਕਿਸੇ ਜ਼ਿਮੀਂਦਾਰ ਪਰਿਵਾਰ ਦੀ ਕੁੜੀ ਕੱਢ ਲਿਆ। ਇਹਦੀ ਕੋਈ ਇੰਸਟਾ ਉਂਸਟਾ ਤੇ ਗੱਲਬਾਤ ਹੋ ਗਈ ਕੁੜੀ ਨਾਲ, ਉਹੋ ਜਿਹੀ ਕੁੜੀ ਚਵਲ ਜਿਹੜੀ ਇਹੋ ਜਿਹੇ ਖੱਚ ਭਈਏ ਦੇ ਪਿੱਛੇ ਲੱਗ ਗਈ। ਚਲੋ ਜੀ, ਇਹ ਕੁੜੀ ਕੱਢ ਕੇ ਆਂਡਲੂ ਪਿੰਡ 'ਚ ਲੈ ਆਉਂਦਾ, ਕਿਉਂਕਿ ਵੀਹ ਬਾਈ ਸਾਲ ਉੱਥੇ ਪੁਰਾਣੇ ਬੈਠੇ ਸੀਗੇ। ਹੁਣ ਜਦੋਂ ਬਰਨਾਲੇ ਵਾਲੇ ਸਾਈਡ ਦੇ ਜ਼ਿਮੀਂਦਾਰਾਂ ਨੂੰ ਪਤਾ ਲੱਗਿਆ ਵੀ ਸਾਡੀ ਕੁੜੀ ਫਲਾਣਾ ਭਈਆ ਭਜਾ ਕੇ ਲੈ ਗਿਆ, ਗਾਂਹ ਦੀ ਗਾਂਹ ਪੁੱਛ ਪੜਤਾਲ ਕੀਤੀ ਤੇ ਉਹ ਵਿਚਾਰੇ ਇਸ ਪਿੰਡ ਕੋ ਆ ਉਹ ਵਿਚਾਰੇ ਇਸ ਪਿੰਡ 'ਚ ਆ ਜਾਂਦੇ ਆ। ਇੱਥੇ ਆ ਕੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਕਰਦੇ ਵੀ ਭਾਈ ਇਸ ਤਰ੍ਹਾਂ ਕਰਕੇ ਵੀ ਤੁਹਾਡੇ ਪਿੰਡ 'ਚ ਭਈਏ ਰਹਿੰਦੇ ਆ ਤੇ ਉਹ ਸਾਡੀ ਇਸ ਤਰ੍ਹਾਂ ਕਰਕੇ ਕੁੜੀ ਲੈ ਆਇਆ ਭਜਾ ਕੇ, ਵੀ ਸਾਨੂੰ ਕੁੜੀ ਵਾਪਸ ਕਰਾਓ। ਚਲੋ ਜੀ, ਉਹ ਵਿਚਾਰਿਆਂ ਨੇ ਇਹਨਾਂ ਭਈਆਂ ਦੇ ਬੜੇ ਮਿੰਨਤਾਂ ਤਰਲੇ ਵੀ ਕੀਤੇ, ਇਹਨਾਂ ਨੇ ਕੁੜੀ ਨਹੀਂ ਮੋੜੀ। ਚਲੋ ਜੀ, ਇੱਕ ਵਾਰੀ ਉਹ ਵਿਚਾਰੇ ਮੁੜ ਗਏ, ਦੂਜੀ ਵਾਰ ਫਿਰ ਦੋ ਤਿੰਨ ਗੱਡੀਆਂ ਭਰ ਕੇ ਆਏ, ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ, ਪੰਚਾਇਤ ਨੇ ਕਹਿ ਕਵਾ ਕੇ ਚਲੋ ਜੀ ਉਹਨਾਂ ਦੀ ਕੁੜੀ ਵਾਪਸ ਕਰਾਤੀ। ਉਸ ਤੋਂ ਬਾਅਦ ਪੰਚਾਇਤ ਨੇ ਸੋਚਿਆ ਬਈ ਯਾਰ ਇਹਨਾਂ ਦਾ ਤਾਂ ਮੂੰਹ ਪੈ ਗਿਆ ਵੀ ਪਹਿਲਾਂ ਵੀ ਇੱਕ ਕਿਸੇ ਪੰਜਾਬੀ ਪਰਿਵਾਰ ਦੀ ਕੁੜੀ ਕੱਢ ਕੇ ਲਿਆਏ, ਉਹਨਾਂ ਵਿਆਹ ਕਰਾ ਲਿਆ, ਘਰੇ ਵਸਾ ਲਈ, ਹੁਣ ਦੂਜੀ ਵਾਰ ਇਹ ਮੋਹਿਤ ਜਿਹੜਾ ਇਹ ਹੁਣ ਬਰਨਾਲੇ ਸਾਈਡ ਤੋਂ ਕੁੜੀ ਕੱਢ ਲਿਆ, ਕੱਲ ਨੂੰ ਆਪਣੇ ਪਿੰਡ 'ਚ ਵੀ ਕੋਈ ਵੱਡਾ ਕਾਂਡ ਕਰ ਸਕਦਾ। ਚਲੋ ਜੀ, ਸਾਰਾ ਪਿੰਡ ਇਕੱਠਾ ਹੋਇਆ, ਨਗਰ ਖੇੜਾ ਇਕੱਠਾ ਹੋਇਆ ਤੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਗੱਲ ਦਾ ਮਤਾ ਪਾਤਾ ਵੀ ਜਿਹੜੇ ਇੱਥੇ ਪ੍ਰਵਾਸੀ ਬੈਠੇ ਆ, ਇਹਨਾਂ ਨੂੰ ਕਹੀਏ ਵੀ ਭਾਈ ਤੁਸੀਂ ਇੱਥੋਂ ਜਾਓ, ਅਸੀਂ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਤੁਹਾਡਾ ਰਿਕਾਰਡ ਬਹੁਤ ਮਾੜਾ। ਚਲੋ ਜੀ, ਸਾਰੇ ਪਿੰਡ ਦੇ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਇਸ ਮੋਹਿਤ ਦੇ ਮਾਂ ਪਿਓ ਨੂੰ, ਜਿਹੜਾ ਹੋਰ ਉਹਨਾਂ ਦਾ ਲਾਣਾ ਬਾਣਾ ਬੈਠੇ ਸੀ ਪੰਦਰਾਂ ਵੀਹ ਜਣੇ ਵੀਹ ਪੱਚੀ ਸਾਲਾਂ ਤੋਂ, ਇਹਨਾਂ ਨੂੰ ਕਹਿ ਤਾ ਭਾਈ ਤੁਹਾਡੇ ਕੋਲ ਦੋ ਦਿਨਾਂ ਦਾ ਸਮਾਂ, ਆਪਦਾ ਸਮਾਨ ਸੱਪਾ ਕੁੰਜੋ ਤੇ ਸਾਡਾ ਪਿੰਡ ਛੱਡੋ, ਨਿਕਲ ਜਾਓ ਇੱਥੋਂ। ਚਲੋ ਜੀ, ਹੁਣ ਪੰਚਾਇਤ ਦੀ ਗੱਲ ਉਹਨਾਂ ਨੂੰ ਮੰਨਣੀ ਪੈਣੀ ਸੀਗੀ। ਇਹਨਾਂ ਨੇ ਆਪਦਾ ਸਮਾਨ ਸੱਪਾ ਕੁੰਜਿਆ ਤੇ ਦੋ ਦਿਨਾਂ ਬਾਅਦ ਨਿਕਲ ਗਏ। ਜਦੋਂ ਇਹ ਭਈਆ ਬਿਹਾਰ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਇੱਕ ਵੀਡੀਓ ਬਣਾ ਕੇ ਵਾਇਰਲ ਕਰਦਾ ਇਹ ਭਈਆ, ਆਹ ਮੋਹਿਤ। ਇਹ ਉਸ ਆਂਡਲੂ ਪਿੰਡ ਦੇ ਲੋਕਾਂ ਨੂੰ ਧਮਕੀ ਦਿੰਦਾ ਕਿ ਤੁਸੀਂ ਸਾਨੂੰ ਪਿੰਡ ਚੋਂ ਜਲੀਲ ਕਰਕੇ ਕੱਢਿਆ, ਤੁਸੀਂ ਸਾਨੂੰ ਧਮਕੀਆਂ ਦੇ ਕੇ ਪਿੰਡ ਚੋਂ ਕੱਢਿਆ, ਅਸੀਂ ਵੀਹ ਪੱਚੀ ਸਾਲ ਪੁਰਾਣੇ ਪਿੰਡ 'ਚ ਬੈਠੇ ਸੀਗੇ, ਪੰਜਾਬ ਸਾਡਾ ਵੀ ਆ, ਪੰਜਾਬ ਇਕੱਲਾ ਤੁਹਾਡਾ ਨਹੀਂ ਹੈਗਾ। ਹੁਣ ਤਿਆਰੀ ਕਰ ਲਿਓ, ਅਸੀਂ ਯੂਪੀ 'ਚੋਂ ਅਸਲਾ ਲੈ ਕੇ ਆਵਾਂਗੇ ਤੇ ਪਿੰਡ ਦੇ ਵਿੱਚ ਲਾਸ਼ਾਂ ਦੇ ਢੇਰ ਲਾ ਕੇ ਜਾਵਾਂਗੇ, ਕੱਲਾ ਕੱਲਾ ਬੰਦਾ ਠੋਕ ਕੇ ਜਾਵਾਂਗੇ, ਕੱਲਾ ਕੱਲਾ ਬੰਦਾ ਸਾਡੀ ਨਿਗਾਹ ਦੇ ਵਿੱਚ ਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਜਲੀਲ ਕਰਿਆ। ਹੁਣ ਦੇਖੋ ਭਈਆਂ ਦੇ ਕਿੱਡੇ ਹੌਸਲੇ ਵੱਧ ਗਏ। ਚਲੋ ਜੀ, ਫਿਰ ਪਿੰਡ ਵਾਲਿਆਂ ਨੇ ਜਦੋਂ ਇਹ ਵੀਡੀਓ ਦੇਖੀ, ਫਿਰ ਪਿੰਡ ਵਾਲਿਆਂ ਨੇ ਵੀ ਐਕਸ਼ਨ ਲਿਆ। ਉਹਨਾਂ ਨੇ ਗੱਲ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਵੀ ਭਾਈ ਇਸ ਤਰ੍ਹਾਂ ਕਰਕੇ ਪ੍ਰਵਾਸੀ ਰਹਿੰਦੇ ਸੀ, ਇਹਨਾਂ ਨੇ ਆਹ ਕਰਤੂਤਾਂ ਕਰੀਆਂ ਸੀ ਪਿੰਡ 'ਚੋਂ ਦਬੱਲ ਤੇ, ਤੇ ਹੁਣ ਇਹ ਭਈਆ ਦੇਖੋ ਵੀਡੀਓ ਪਾ ਕੇ ਸਾਨੂੰ ਧਮਕੀਆਂ ਦੇ ਰਿਹਾ ਵੀ ਅਸੀਂ ਯੂਪੀ 'ਚੋਂ ਅਸਲਾ ਲੈ ਕੇ ਆਵਾਂਗੇ ਤੇ ਤੁਹਾਡੇ ਪਿੰਡ 'ਚ ਕੱਲਾ ਕੱਲਾ ਬੰਦਾ ਠੋਕ ਕੇ ਜਾਵਾਂਗੇ। ਕਿਉਂਕਿ ਪ੍ਰਸ਼ਾਸਨ ਦੇ ਧਿਆਨ 'ਚ ਵੀ ਗੱਲ ਲਿਆਉਣੀ ਜ਼ਰੂਰੀ ਸੀ ਵੀ ਕੱਲ੍ਹ ਨੂੰ ਕਿਤੇ ਕੋਈ ਕਾਂਡ ਹੋ ਗਿਆ, ਫਿਰ ਪ੍ਰਸ਼ਾਸਨ ਕਹੂ ਵੀ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਫਿਰ ਆਂਡਲੂ ਪਿੰਡ ਦੇ ਵਸਨੀਕਾਂ ਨੇ ਵੀ ਗੱਲ ਕਹਿ ਤੀ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਚੂੜੀਆਂ ਪਾਈਆਂ ਨੇ, ਕੋਈ ਗੱਲ ਨਹੀਂ, ਤੁਸੀਂ ਆ ਜਿਓ, ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਤੋਰਾਂਗੇ। ਹੁਣ ਤੁਸੀਂ ਦੇਖੋ ਵੀ ਸਾਰਾ ਪੰਜਾਬ ਭਈਆਂ ਨਾਲ ਭਰਿਆ ਪਿਆ ਤੇ ਭਈਆਂ ਦੇ ਹੌਸਲੇ ਦੇਖੋ ਕਿੱਡੇ ਵੱਧ ਗਏ ਕਿ ਦੋ ਜ਼ਿਮੀਂਦਾਰ ਪਰਿਵਾਰ ਦੀਆਂ ਕੁੜੀਆਂ ਇਹ ਭਈਏ ਕੱਢ ਕੇ ਲੈ ਗਏ, ਇੱਕ ਤਾਂ ਚਲੋ ਉਹਨਾਂ ਨੂੰ ਵਾਪਸ ਕਰਾ ਲਈ, ਇੱਕ ਇਹਨਾਂ ਨੇ ਵਿਆਹ ਕਰਾ ਕੇ ਘਰੇ ਵਸਾ ਲਈ। ਉੱਤੋਂ ਹੁਣ ਇਹ ਭਈਆ ਧਮਕੀਆਂ ਦਿੰਦਾ ਪੰਜਾਬ ਦੇ ਵਾਸੀਆਂ ਨੂੰ ਕਿ ਯੂਪੀ ਚੋਂ ਅਸਲਾ ਲੈ ਕੇ ਆਵਾਂਗੇ, ਤੁਹਾਡਾ ਕੱਲਾ ਕੱਲਾ ਜੀ ਘਰ ਦਾ ਠੋਕ ਕੇ ਜਾਵਾਂਗੇ, ਤੁਹਾਨੂੰ ਪਤਾ ਲੱਗ ਜਾਊਗਾ ਅਸੀਂ ਚੀਜ਼ ਕੀ ਹੁੰਨੇ ਆ। ਅਸੀਂ ਵੀਹ ਪੱਚੀ ਸਾਲ ਪੁਰਾਣੇ ਬੈਠੇ, ਸਾਨੂੰ ਪਿੰਡ ਚੋਂ ਜਲੀਲ ਕਰਕੇ ਕੱਢਿਆ, ਪੰਜਾਬ ਸਾਡਾ ਵੀ, ਤੁਹਾਡਾ ਕੱਲਿਆਂ ਦਾ ਨਹੀਂ ਹੈਗਾ। ਫਿਰ ਕੁਝ ਕੁ ਭਈਆਂ ਦੇ ਆਧਾਰ ਕਾਰਡ ਦੇ ਉੱਪਰ ਜਦੋਂ ਨਾਮ ਦੇਖੇ ਗਏ ਆ, ਕਿਸੇ ਦਾ ਨਾਮ ਹਰਪ੍ਰੀਤ ਸਿੰਘ ਆ, ਕਿਸੇ ਦਾ ਨਾਮ ਕੁਲਦੀਪ ਸਿੰਘ ਆ, ਕਿਸੇ ਦਾ ਨਾਮ ਬਗੀਚਾ ਸਿੰਘ ਆ। ਭਈਆਂ ਨੇ ਜਿਹੜੇ ਆਪਦੇ ਆਧਾਰ ਕਾਰਡ ਪੰਜਾਬ ਦੇ ਵਿੱਚ ਬਣਾਏ ਹੋਏ ਆ, ਉਹ ਵੀ ਪੰਜਾਬੀ ਨਾਮ ਰੱਖੇ ਹੋਏ ਆ, ਕੁਲਦੀਪ ਸਿੰਘ, ਹਰਪ੍ਰੀਤ ਸਿੰਘ, ਬਗੀਚਾ ਸਿੰਘ, ਅਮਨਦੀਪ ਸਿੰਘ, ਪਿੱਛੇ ਇਹਨਾਂ ਨੇ ਸਿੰਘ ਲਿਖਾਇਆ ਹੋਇਆ। ਦੇਖੋ ਕਿੱਡਾ ਤਗੜਾ ਪ੍ਰੋਪੋਗੰਡਾ ਕਰ ਰਹੇ ਆ ਬੰਦੇ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਸਾਡੇ ਪੈਰ ਲੱਗਣੇ ਆ, ਸਾਡੇ ਜਵਾਕ ਜੱਲੇ ਇੱਥੋਂ ਦੇ ਜੰਮ ਪਲ ਹੋਣੇ ਆ। ਤੇ ਇਹਨਾਂ ਬੰਦਿਆਂ ਨੇ ਪਹਿਲਾਂ ਹੀ ਉਹ ਸਕੀਮ ਸੋਚ ਲਈ, ਆਪਦੇ ਨਾਮ ਪਿੱਛੇ ਸਿੰਘ ਲਾਉਣਾ ਸ਼ੁਰੂ ਕਰਤਾ, ਆਪਦੇ ਪੰਜਾਬੀ ਨਾਮ ਰੱਖਣੇ ਸ਼ੁਰੂ ਕਰਤੇ ਵੀ ਕੱਲ੍ਹ ਨੂੰ ਸਾਡੀ ਪੀੜ੍ਹੀ ਗਾਂਹ ਤੁਰੂਗੀ, ਉਹ ਫਿਰ ਪੂਰੀ ਪੰਜਾਬੀ ਬਣ ਜਾਊਗੀ। ਇਹ ਪਿੰਡਾਂ ਦੇ ਵਿੱਚ ਤਾਂ ਹੁਣ ਗੱਲ ਸਾਹਮਣੇ ਆਈ ਆ, ਪਰ ਜਿਹੜੇ ਵੱਡੇ ਵੱਡੇ ਸ਼ਹਿਰ ਆ, ਉੱਥੇ ਜਿਹੜੇ ਬਈਆਂ ਦੇ ਜਵਾਕ ਪੰਜਾਬ 'ਚ ਜੰਮੇ ਪਲੇ ਆ, ਉਹਨਾਂ ਨੇ ਹੋਰ ਬਰਾਦਰੀ ਦੀਆਂ ਬਹੁਤ ਸਾਰੀਆਂ ਕੁੜੀਆਂ ਨਾਲ ਲਵ ਮੈਰਿਜ ਕਰਾਈ ਹੋਈ ਆ। ਇਹ ਗੱਲ ਬਿਲਕੁਲ ਸੱਚ ਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਏਕਾ ਕਰ ਲਓ, ਇਹਨਾਂ ਭਈਆਂ ਨੂੰ ਦਬਲ ਦੋ, ਚੰਗੇ ਰਹੋਗੇ, ਨਹੀਂ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਸਿੱਟੇ ਬਹੁਤ ਭਿਆਨਕ ਨਿਕਲਣਗੇ। ਅੱਜ ਹੀ ਇਹ ਆਪਣੀਆਂ ਪੱਗਾਂ ਨੂੰ ਹੱਥ ਪਾਉਣ ਲੱਗ ਗਏ ਆ, ਅੱਜ ਹੀ ਆਪਣੇ ਗਲਾਵੇਂ 'ਚ ਹੱਥ ਪਾਉਣ ਲੱਗ ਗਏ ਆ, ਆਉਣ ਵਾਲੇ ਸਾਲਾਂ 'ਚ ਬੜਾ ਕੁਝ ਕਰਨਗੇ।
ਇਹ ਆਪਣਾ ਘਰੋਂ ਨਿਕਲਣਾ ਬੰਦ ਕਰ ਦੇਣਗੇ ਜੇ ਇਹੀ ਸਾਰਾ ਕੁਝ ਚੱਲਦਾ ਰਿਹਾ, ਕਿਉਂਕਿ ਜਿਹੜਾ ਪੰਜਾਬ ਹੈ ਸਾਰਾ ਭਈਆਂ ਨਾਲ ਭਰਿਆ ਪਿਆ। ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਵੋਟਰ ਕਾਰਡ ਬਣਨੇ ਬੰਦ ਕਰ ਦਿਓ, ਇਹਨਾਂ ਦੇ ਆਧਾਰ ਕਾਰਡ ਬਣਨੇ ਬੰਦ ਕਰ ਦਿਓ, ਇਹਨਾਂ ਨੂੰ ਪੰਜਾਬ ਦੇ ਪੱਕੇ ਵਾਸੀ ਨਾ ਬਣਾਓ, ਨਹੀਂ ਤਾਂ ਇੱਕ ਨਾ ਇੱਕ ਦਿਨ ਪਛਤਾਓਗੇ, ਮੁੜ ਕੇ ਵੇਲਾ ਲੰਘਿਆ ਹੱਥ ਨਹੀਂ ਆਉਣਾ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਸਾਡੇ ਪੰਜਾਬ 'ਚ ਚੱਲ ਕੀ ਕੁਝ ਰਿਹਾ। ਵਿਸ਼ਾ ਬੜਾ ਚਿੰਤਾਜਨਕ ਆ, ਪਰ ਚਿੰਤਾ ਕੋਈ ਨਹੀਂ ਕਰਦਾ। ਅਗਲਾ ਕਹੂ ਯਾਰ ਇਹ ਤਾਂ ਐਵੇਂ ਮਰੀ ਜਾਂਦਾ, ਇਹਦਾ ਕੀ ਹੈ ਯਾਰ। ਪਰ ਕੋਈ ਗੱਲ ਨਹੀਂ, ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਇਹ ਭਈਏ ਕਿੰਨੇ ਖਤਰਨਾਕ ਨੇ ਪੰਜਾਬ ਵਾਸਤੇ। ਪਹਿਲਾਂ ਵੀ ਭਈਆਂ ਨੇ ਬਹੁਤ ਵੱਡੇ ਵੱਡੇ ਕਾਂਡ ਕਰੇ ਆ, ਬੜਿਆਂ ਦੇ ਕਤਲ ਕਰਤੇ, ਬੜੀ ਲੁੱਟ ਖਸੁੱਟ ਕੀਤੀ ਆ, ਤੇ ਹੁਣ ਇਹ ਭਈਏ ਪੰਜਾਬੀ ਕੁੜੀਆਂ ਨੂੰ ਘਰੋਂ ਕੱਢ ਕੇ ਲੈ ਕੇ ਜਾਣ ਲੱਗ ਗਏ, ਉਹਨਾਂ ਨਾਲ ਵਿਆਹ ਕਰਾ ਕੇ ਬੱਚੇ ਪੈਦਾ ਕਰਨ ਲੱਗ ਗਏ, ਆਪਦੀ ਨਸਲ ਤੇ ਸੁਧਾਰ ਕਰਨ ਲੱਗ ਗਏ ਬੰਦੇ। ਇਹਨਾਂ ਨੂੰ ਵੀ ਪਤਾ ਕਿ ਸਾਰਾ ਪੰਜਾਬ ਤਾਂ ਕੈਨੇਡਾ ਅਮਰੀਕਾ ਭੱਜ ਗਿਆ, ਸਾਂਭਣਾ ਤਾਂ ਪੰਜਾਬ ਅਸੀਂ ਹੀ ਆ। ਸਾਡਾ ਮਕਸਦ ਬਸ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।